ਸਤਿ ਸ੍ਰੀ ਅਕਾਲ ਜੀ। ਨਵੀਂ ਆਈਟਮ ਲਾਂਚ ਕਰਤੀ ਹੈ ਜੀ। 250 ਰੁਪਏ ਦਾ ਇੱਕ ਸੂਟ ਤੇ 500 ਰੁਪਏ ਦੇ ਤਿੰਨ। ਸਕੀਮ ਹੈ ਸਿਰਫ 2 ਦਿਨ ਵਾਸਤੇ। ਜਲਦੀ ਜਲਦੀ ਸਕਰੀਨਸ਼ਾਟ ਮਾਰ ਲਓ। ਵੱਡੇ ਵਰ ਦਾ ਸੂਟ ਹੈ, ਕ੍ਰਸ਼ ਫੈਬਰਿਕ।
ਸੁੱਟੀ ਜੋੜੀ ਜਾਣਾ।
ਫੈਬਰਿਕ ਹੈਗਾ ਕਾਟਨ ਦਾ, ਕ੍ਰਸ਼ ਫੈਬਰਿਕ ਦਾ ਸੂਟ ਹੈ ਜੀ। ਸਕਰੀਨਸ਼ਾਟ ਮਾਰੀ ਜਾਓ, ਫੋਟੋਆਂ ਤੁਹਾਨੂੰ WhatsApp ਤੇ ਮਿਲ ਜਾਣਗੀਆਂ। ਸਿਰਫ WhatsApp ਤੇ ਹੀ ਆਰਡਰ ਕਰਨਾ ਤੁਸੀਂ। 500 ਰੁਪਏ ਤਿੰਨ। ਭਾਈ, ਸੂਟ ਦਿਖਾ ਲਓ।
ਜਿਹੜੇ ਮਰਜ਼ੀ ਤਿੰਨ ਲੈ ਸਕਦੇ ਆ।
ਜਿਹੜੇ ਮਰਜ਼ੀ ਤਿੰਨ ਲੈ ਸਕਦੇ ਆ। ਦੇਖੋ, ਵੱਡੇ ਅਰਜ਼ ਦਾ ਸੂਟ ਹੈ ਕਾਟਨ ਦਾ ਪੂਰਾ ਸੂਟ। ਪਟਿਆਲਾ ਸਲਵਾਰ ਬਣਾਓ, ਫਰੋਕ ਸੂਟ ਬਣਾਓ, ਜੋ ਮਰਜ਼ੀ ਬਣਾਓ। 500 ਰੁਪਏ ਦੇ ਤਿੰਨ ਸੂਟ, ਇੱਕ 250 ਰੁਪਏ ਦਾ, ਤਿੰਨ 500 ਰੁਪਏ ਦੇ। ਆਫਰ ਸਿਰਫ 2 ਦਿਨ ਵਾਸਤੇ।
ਔਰ ਪੂਰੀ ਗਾਰੰਟੀ ਕੱਪੜੇ ਦੀ।
ਔਰ ਗਾਰੰਟੀ। ਇੱਧਰ ਵਿਖਾ ਲਓ ਭਾਜੀ, ਲੋਹਾ ਖਿੱਚ ਕੇ ਵਿਖਾ ਦਿਓ। ਲੋਹਾ ਕਪੜਾ ਫਟੇਗਾ ਨਹੀਂ, ਪੂਰੀ ਗਾਰੰਟੀ। 500 ਰੁਪਏ ਦੇ ਤਿੰਨ। ਸਕਰੀਨਸ਼ਾਟ ਮਾਰ ਲਓ। ਫੋਟੋਆਂ ਜਿਹਨੂੰ ਚਾਹੀਦੀਆਂ, ਉਹ WhatsApp ਤੇ ਸਿਰਫ ਮੈਸੇਜ ਕਰਿਓ। 500 ਰੁਪਏ ਦੇ ਤਿੰਨ।
ਡਿਜ਼ਾਈਨ ਚੈੱਕ ਕਰੋ।
ਡਿਜ਼ਾਈਨ ਚੈੱਕ ਕਰੀ ਜਾਓ। 500 ਰੁਪਏ ਦੇ ਤਿੰਨ ਸੂਟ, 250 ਰੁਪਏ ਦਾ ਇੱਕ। ਤੇ ਜਿਹੜਾ ਸ਼ੇਅਰ ਕਰੇਗਾ, ਆਰਡਰ ਆਪਾਂ ਉਹਦਾ ਹੀ ਆਣਾ ਜੇ। ਸ਼ੇਅਰਿੰਗ ਤੋਂ ਬਗੈਰ ਕੋਈ ਆਰਡਰ ਨਹੀਂ ਆਣਾ। ਸ਼ੇਅਰ ਵਗੈਰਾ ਸਿਰਫ ਆਰਡਰ ਦੇਵਾਂਗੇ। ਜਿਹੜਾ ਸਟੋਰੀ ਲਗਾਏਗਾ, ਸ਼ੇਅਰ ਕਰੇਗਾ, ਆਰਡਰ ਉਹਦਾ ਦਿੱਤਾ ਜਾਣਾ। ਠੀਕ ਹੈ ਜੀ, thank you.